ਦੇਖਿਆ ਘਰ ਵਾਲਾ ਤਾਂ ਦੂਸਰੀ ਜਿਹੜੀ ਔਰਤ ਨੇ ਆਪਣੇ ਪਤੀ ਔਰ ਬਾਹਰ ਵਾਲੀ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ। ਜੀ ਹਾਂ, ਦਸ ਦੀ ਤਸਵੀਰਾਂ ਸਾਹਮਣੇ ਆਈਆਂ ਨੇ ਅ, ਜਿੱਥੇ ਆਪਣੇ ਪਤੀ ਨੂੰ ਬਾਹਰ ਵਾਲੀ ਦੇ ਨਾਲ ਦੇਖਿਆ ਗਿਆ, ਉਸ ਦੀ ਸਹੇਲੀ ਨਾਲ ਦੇਖਿਆ ਗਿਆ, ਤਾਂ ਪਤਨੀ ਦਾ ਇੰਨਾ ਪਾਰਾ ਵੱਧ ਗਿਆ ਕਿ ਉਸਨੇ ਜਾ ਕੇ ਜਿਹੜੀ ਉਸ ਦੀ ਸਹੇਲੀ ਸੀ ਜਾਂ ਪਤਨੀ ਸੀ ਅ, ਜਾਂ ਦੂਸਰੀ ਬਾਹਰ ਵਾਲੀ ਸੀ, ਉਸ ਦੇ ਨਾਲ ਨਹੀਂ ਜਿਹੜੀ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਮੌਕੇ ਦੀਆਂ ਤਸਵੀਰਾਂ ਕੈਮਰੇ 'ਚ ਕੈਦ ਹੋ ਗਈਆਂ।
ਆਪਣਾ
ਮੇਰਾ ਨਾਂ ਰਜਵੰਤ ਕੌਰ।
ਤੇ ਕੀ ਹੋਇਆ ਕੀ ਸੀ ਤੁਹਾਡੇ ਨਾਲ?
ਮੈਂ ਕੰਮ ਤੋਂ ਆ ਰਹੀ ਸੀ ਤੇ ਮੇਰੇ ਪਿੱਛੇ ਆਏ ਆ।
ਕੌਣ ਆਇਆ ਸੀ?
ਅਮਰ ਮਸੀਹ ਤੇ ਉਹਦੀ ਘਰ ਦੀ ਫਾਰਮੂਲਾ।
ਉਹ ਕੌਣ ਹੈਗੇ ਆ?
ਨੋਵਾ ਗੱਡੀ ਤੇ।
ਅਮਨ ਮਸੀਹ ਕੌਣ?
ਉਹ ਸਾਡੇ ਏਰੀਏ ਦੇ ਹੀ ਆ।
ਹਾਂਜੀ।
ਬਾਰਾਂ ਸਾਲ ਤੋਂ ਮੈਨੂੰ ਜਾਣਦੇ ਆ।
ਠੀਕ ਹੈ।
ਮੇਰੇ ਪਹਿਲਾਂ ਰਿਲੇਸ਼ਨ ਸੀ ਉਹਦੇ ਨਾਲ, ਪੰਜ ਛੇ ਸਾਲ ਤੋਂ ਹੈ ਨਹੀਂ ਆ, ਲੇਕਿਨ ਇਹ ਮੇਰੇ ਮੁੰਡੇ ਨੂੰ, ਪੰਦਰਾਂ ਸਾਲ ਦਾ ਮੁੰਡਾ ਜਿਹਨੂੰ ਮੇਰੇ ਨਸ਼ੇ ਤੇ ਲਾਇਆ।
ਠੀਕ ਹੈ। ਠੀਕ ਹੈ।
ਇਹਦੇ ਬਰਖਲਾਫ ਨਵੇਂ ਸਾਲ ਤੋਂ ਮੈਂ ਇਹਦੇ ਬਰਖਲਾਫ ਕਮਿਸ਼ਨਰ ਦਫ਼ਤਰ ਕੰਪਲੇਨ ਵਗੈਰਾ ਕੀਤੀ।
ਠੀਕ ਹੈ।
ਡੇਢ ਮਹੀਨਾ ਇਹਨਾਂ ਮੈਨੂੰ ਕੈਦ ਰੱਖਿਆ ਫਰਵਰੀ ਤੋਂ।
ਹੂੰ ਹੂੰ
ਦਸ ਫਰਵਰੀ ਤੋਂ ਲੈ ਕੇ ਉੱਨੀ ਮਾਰਚ ਤੱਕ ਮੈਂ ਇਹਦੇ ਘਰ ਰਹੀ ਹਾਂ।
ਠੀਕ ਹੈ।
ਘਰੋਂ ਉੱਨੀ ਮਾਰਚ ਤੇ ਭੱਜੀ ਮੈਂ ਇਹਦੇ ਘਰੋਂ।
ਹੂੰ ਹੂੰ
ਭੱਜ ਕੇ ਮੈਂ ਆਪਣੇ ਨਾਨਕੇ ਸਹੁਰੇ ਚਲ ਗਈ। ਇਹਨੇ ਸਾਰੇ ਕਿਤੇ ਕਹਿ ਦਿੱਤਾ ਕਿ ਕਿਸੇ ਹੋਰ ਨਾਲ ਭੱਜ ਗਈ।
ਠੀਕ ਹੈ। ਤੁਸੀਂ ਵਿਆਹੀ ਸੀ ਉਹਦੇ ਨਾਲ?
ਫਿਰ ਮੈਨੂੰ ਨਹੀਂ, ਮੈਂ ਵਿਆਹ ਨਹੀਂ ਕਰ ਵਿਆਹ ਨਹੀਂ ਕਰਾਇਆ, ਮੇਰੇ ਨਾਲ ਜ਼ਬਰਦਸਤੀ ਕਰਦਾ ਹੈ।
ਤੁਸੀਂ ਵਿਆਹ ਨਹੀਂ ਕਰਾਇਆ ਸੀ? ਠੀਕ ਹੈ। ਅਗਲਾ ਬੰਦਾ ਵਿਆਹਿਆ ਵਾ?
ਜਿੱਥੇ ਮਰਜ਼ੀ। ਉਹ ਵੀ ਵਿਆਹਿਆ।
ਠੀਕ ਹੈ ਜੀ।
ਡੇਢ ਮਹੀਨਾ ਉਹਨੇ ਮੈਨੂੰ ਆਪਣੇ ਘਰ ਰੱਖਿਆ ਬੰਦੀ ਬਣਾ ਕੇ।
ਠੀਕ ਹੈ।
ਫਿਰ ਉਹਨੇ ਮੈਨੂੰ ਮੇਰੇ ਮਾਰਨ ਦੀ ਕੋਸ਼ਿਸ਼ ਵੀ ਕੀਤੀ।
ਠੀਕ ਹੈ।
ਕਿਹੜੀ ਜਗ੍ਹਾ ਤੇ ਰਹਿੰਦਾ ਜੀ ਉਹ?
ਬਲੇਡ ਉਹ ਵੀ ਧੁੱਪ ਸੜੀ ਦਾ ਹੀ ਹੈ।
ਫਿਰ ਉਹਨੇ ਜਾਨੋਂ ਹਮਲਾ ਕੀਤਾ।
ਨਹੀਂ, ਕੱਲ੍ਹ ਜਿਹੜੇ ਤੁਹਾਡੇ ਉੱਤੇ ਹਮਲਾ ਹੋਇਆ, ਕਿਹਨੇ ਕੀਤਾ ਸੀ?
ਤੇਰਾਂ ਤਰੀਕ ਤੋਂ ਮੈਂ ਕੰਮ ਤੋਂ ਆ ਰਹੀ ਸੀ,
ਉਹਨਾਂ ਨੇ ਕੀਤਾ ਦੋਵਾਂ ਜੀਆਂ ਨੇ।
ਹਾਂਜੀ।
ਉਹ ਦੋਨੋਂ ਜੀ ਨੋਵਾ ਗੱਡੀ ਤੇ ਹੀ ਆ ਰਹੇ, ਮੇਰੇ ਪਿੱਛੇ ਪਿੱਛੇ ਆ ਰਹੇ।
ਠੀਕ ਹੈ। ਹਾਂਜੀ ਹਾਂਜੀ।
ਪਿੱਛੇ ਆਏ ਆ, ਫਿਰ ਉਹਨਾਂ ਮੇਰੇ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ। ਉੱਥੋਂ ਮੈਂ ਬਚ ਕੇ ਫਿਰ ਵਾਪਸ ਆਈ ਦੁਕਾਨਾਂ ਦੇ ਲਾਗੇ।
ਹਾਂਜੀ।
ਉੱਥੇ ਆ ਕੇ ਫਿਰ ਇਹਨੇ ਮੇਰੇ ਤੇ ਗੱਡੀ ਚੜਾਈ ਆ।
ਠੀਕ ਹੈ।
ਫਿਰ ਗੱਡੀ ਤੋਂ ਉੱਤਰ ਕੇ ਮੈਂ ਗੱਡੀ ਤੋਂ ਮੈਂ ਡਿੱਗ ਗਈ, ਮੇਰੇ ਗੋਡਿਆਂ ਤੇ ਲੱਗੀ, ਮੈਂ ਡਿੱਗ ਗਈ।
ਹੂੰ।
ਫਿਰ ਇਹਨੇ ਇਹਨੇ ਉੱਤਰ ਕੇ ਮੈਨੂੰ ਮਾਰਿਆ, ਪਹਿਲੇ ਵਾਲਾਂ ਤੋਂ ਧੋਇਆ।
ਹਾਂਜੀ।
ਫਿਰ ਇਹਨੇ ਇਹਦੀ ਘਰ ਦੀ ਨਿਕਲੀ ਹੈ, ਫਿਰ ਮੈਂ ਉਹਦੇ ਤੇ ਫਿਰ ਉਹਨੇ ਮੇਰੇ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ ਇਹਨੇ।
ਹਾਂਜੀ, ਵੀਡੀਓ ਵਿੱਚ ਆ ਰਿਹਾ ਵੀ ਉਹ ਤੁਹਾਨੂੰ ਇੱਟਾਂ ਦੇ ਨਾਲ ਮਾਰ ਰਹੇ।
ਫਿਰ ਉਹਨੇ ਮੈਨੂੰ ਮਾਰਤਾ। ਇਹ ਕਹਿੰਦਾ ਸੀ ਕਿ ਇਹਨੂੰ ਮਾਰ ਦੇ, ਇਹਨੂੰ ਜਾਨੋਂ ਮਾਰ ਦੇ।
ਆਲੇ ਦੁਆਲੇ ਦੇ ਲੋਕਾਂ ਨੇ ਕੋਈ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕਿਸੇ ਨੇ ਨਹੀਂ ਬਚਾਇਆ, ਕਿਸੇ ਨੇ ਵੀ ਨਹੀਂ ਬਚਾਇਆ, ਸਭ ਦੇਖ ਹੀ ਰਹੇ।
ਠੀਕ ਹੈ। ਤੁਸੀਂ ਪੁਲਿਸ 'ਚ ਕੰਪਲੇਂਟ ਕੀਤੀ ਇਸ ਗੱਲ ਨੂੰ ਲੈ ਕੇ?
ਕੰਪਲੇਂਟ ਉਦਣ ਹੀ ਆਏ ਆ, ਆਪਾਂ ਸਿੱਧਾ ਆਏ ਚੌਂਕੀ ਥਾਣੇ।
ਤੇ ਕੀ ਗੱਲ ਤੁਹਾਡੀ ਕਾਰਵਾਈ ਕਿਉਂ ਨਹੀਂ ਹੁੰਦੀ, ਤੁਹਾਡੀ ਸੁਣਵਾਈ ਕਿਉਂ ਨਹੀਂ ਹੁੰਦੀ?
ਉਦਣ ਦਾ ਉਦਣ ਦਾ ਕਿਸੇ ਨੇ ਫੜਿਆ ਨਹੀਂ, ਪਤਾ ਨਹੀਂ ਪਤਾ ਨਹੀਂ ਕਿਉਂ ਪਤਾ ਨਹੀਂ ਕਿਉਂ ਨਹੀਂ ਕਰਦੇ ਪਏ।
ਉਹ ਕਹਿੰਦਾ ਦਸ ਇੱਕ ਲੱਖ ਵੀਹ ਚੰਗੀ ਤਰ੍ਹਾਂ ਬਿਆਨ ਦੇ।
ਨਹੀਂ ਤੇ ਜਿਹੜੀ ਵੀਡੀਓ ਸਾਰਿਆਂ ਨੇ ਵੇਖੀ ਹੈ ਕਿ ਕਿਸ ਤਰ੍ਹਾਂ ਮੈਨੂੰ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ, ਲੇਕਿਨ ਉਹਨਾਂ ਨੂੰ ਅਜੇ ਤੱਕ ਫੜਿਆ ਨਹੀਂ ਆ।
ਹਾਂਜੀ ਹਾਂਜੀ। ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ?
ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ।
ਨਹੀਂ ਲੱਗਦਾ ਕੀ, ਕਿਉਂ ਨਹੀਂ ਕਰ ਰਹੀ ਕਾਰਵਾਈ?
ਪਤਾ ਨਹੀਂ ਸਰ ਮੈਨੂੰ, ਮੈਂ ਗਰੀਬ ਆ, ਉਹ ਪੈਸੇ ਵਾਲਾ ਹੈ ਜਾਂ ਉਹ ਪੈਸੇ ਚਾੜਦਾ ਜਾਂ ਕੀ ਕਰਦਾ, ਮੈਨੂੰ ਨਹੀਂ ਪਤਾ।
ਉਹ ਬੰਦਾ ਵਿਆਹਿਆ ਵੀ ਆ?
ਵਿਆਹਿਆ, ਉਹਦੇ ਚਾਰ ਬੱਚੇ।
ਠੀਕ।
ਹੁ- ਹੁਣ ਤੁਸੀਂ ਮੰਗ ਕੀ ਕਰਦੇ ਹੋ?
ਹਾਂਜੀ। ਮੇਰੇ ਨਾਲ ਜੋ ਮੈਨੇ ਵੀਡੀਓ 'ਚ ਦੇਖਿਆ ਕਿ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ।
ਕਿੰਨਾ ਟਾਈਮ ਤੁਸੀਂ ਉਹਦੇ ਨਾਲ ਰਿਲੇਸ਼ਨ 'ਚ ਰਹੇ ਜੀ?
ਮੇਰਾ ਬਾਰਾਂ ਸਾਲ ਹੋ ਗਿਆ, ਪੰਜ ਸਾਲ ਤੋਂ ਮੈਂ ਆਪਣੇ ਘਰ ਆ ਗਈ।
ਠੀਕ ਹੈ।
ਉਦੋਂ ਬਾਅਦ ਵਿੱਚ ਮੈਂ ਆਪਦੇ ਤੋਂ ਪਿੱਛੇ ਹੀ ਹਟੀ ਹਾਂ, ਲੇਕਿਨ ਉਹ ਮੇਰਾ ਖਹਿੜਾ ਨਹੀਂ ਛੱਡਦਾ, ਮੇਰਾ ਪਿੱਛਾ ਕਰਦਾ।
ਠੀਕ ਹੈ। ਹੁਣ ਤੁਹਾਨੂੰ ਮਾਰਨ ਦੀ ਕੋਸ਼ਿਸ਼ ਕਿਉਂ ਕੀਤੀ ਗਈ?
ਤਾਂ
ਕਿਸ ਕਾਰਨ ਲੱਗਦਾ ਵੀ ਤੁਹਾਡੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ?
ਕਿਉਂਕਿ ਮੈਂ ਪੁਲਿਸ ਕਮ ਕਮਿਸ਼ਨਰ ਦਫ਼ਤਰ ਪੇਸ਼ ਹੋਈ, ਮੇਰੇ ਮੁੰਡੇ ਨੂੰ ਇਹਨੇ ਨਸ਼ਿਆਂ ਤੇ ਲਾਇਆ, ਸਾਡੇ ਘਰ ਲੜਾਈ ਪਾਉਂਦਾ, ਮੇਰਾ ਪਿੱਛਾ ਕਰਦਾ।
ਕਿੰਨੇ ਸਾਲ ਦਾ ਬੱਚਾ ਤੁਹਾਡਾ ਜੀ?
ਸਤਾਰਾਂ ਸਾਲ ਦਾ।
ਅੱਛਾ, ਨਸ਼ੇ 'ਚ ਲਾਇਆ ਇਹਨੂੰ?
ਨਸ਼ੇ 'ਚ ਲਾਇਆ ਉਹਨੇ।
ਠੀਕ।
ਸਾਰੀ ਸੀ I D ਲੈਂਦਾ, ਕਿੱਥੇ ਜਾਂਦੇ, ਮੈਨੂੰ ਬਦਨਾਮ ਕਰਦਾ ਪਿੰਡ 'ਚ। ਮੈਂ ਕਮਿਸ਼ਨਰ ਦਫ਼ਤਰ ਕੰਪਲੇਂਟ ਦਿੱਤੀ ਇਸੇ ਕਰਕੇ ਕਿ ਕਿਤੇ ਜਾਊਗੀ, ਕਿਤੇ ਪੇਸ਼ ਹੋਊਗੀ ਤੇ ਮੈਨੂੰ ਮੇਰੇ ਤੇ ਪਰਚੇ ਕਰਾਏਗੀ, ਮੈਨੂੰ ਅੰਦਰ ਕਰਾਏਗੀ।
ਠੀਕ। ਹੁਣ ਮੰਗ ਕੀ ਕਰਦੇ ਜੇ?
ਮੇਰੇ ਨਾਲ ਜੋ ਵੀ ਮੇਰੇ ਨਾਲ ਹਾਦਸਾ ਆਇਆ, ਮੇਰਾ ਇਸ ਹਾਦਸੇ ਦੇ ਦੇਖ ਕੇ ਮੈਨੂੰ ਮੇਰੇ ਨਾਲ ਇਨਸਾਫ ਕੀਤਾ ਜਾਏ, ਉਹਨਾਂ ਨੂੰ ਸਜ਼ਾ ਮਿਲੀ ਜਾਏ ਦੋਨਾਂ ਦੋਨਾਂ ਜੀਆਂ ਨੂੰ।
ਠੀਕ ਹੈ।
ਉਹਦੀ।
ਕੀ ਮਾਮਲਾ ਸਰ ਇਹਦੇ ਬਾਰੇ?
ਇਹ ਇੱਕ ਲੇਡੀ ਹੈ ਜੀ, ਰਾਜਵੰਤ ਕੌਰ ਹੈਗੀ ਹੈ ਜੀ। ਇਹ ਇਹਦਾ ਇਹਨਾਂ ਨਾਲ ਫੈਮਿਲੀ ਰਿਲੇਸ਼ਨ ਹੀ ਹੈ ਜੀ। ਜਿਹੜੇ ਬੰਦੇ ਲੜੇ ਨੇ ਜੀ, ਅਮਰ ਮਸੀਹ ਹੋਣੀ, ਇਹਨਾਂ ਦੀ ਕਿਸੇ ਗੱਲ ਤੋਂ ਤਕਰਾਰਬਾਜ਼ੀ ਹੋ ਗਈ, ਲੜਾਈ ਝਗੜਾ ਹੋ ਗਿਆ ਜੀ। ਉਸ ਸੰਬੰਧੀ ਅਸੀਂ ਐਫ ਆਈ ਆਰ ਨੰਬਰ ਅਠਾਰਾਂ ਦਰਜ ਕਰ ਦਿੱਤੀ ਹੈ ਜੀ ਤੇ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੈ, ਉਹ ਅਸੀਂ ਕਰ ਦਿੱਤੀ ਹੈ ਜੀ ਇਹਦੇ ਵਿੱਚ।
ਚਲੋ, ਰਾਜਵੰਤ ਬਾਰਾਂ ਸਾਲ ਤੋਂ ਉਹਨਾਂ ਨਾਲ ਰਿਲੇਸ਼ਨ 'ਚ ਰਹੇ, ਉਹਨਾਂ ਨੇ ਉਹਨਾਂ ਬੱਚੇ ਨੂੰ ਕਹਿੰਦੇ ਮੇਰੇ ਬੱਚੇ ਨੂੰ ਨਸ਼ੇ ਤੇ ਲਗਾਤਾ ਸੀ।
ਚਲੋ ਇਹ ਦੇਖੋ ਜੀ, ਉਹਨਾਂ ਨੇ ਪਾਰਟੀ ਐਲੀਗੇਸ਼ਨ ਲਾ ਰਹੀਆਂ ਨੇ, ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਸਾਰੇ ਨੂੰ, ਕੀ ਹੈ ਕੀ ਨਹੀਂ। ਜੋ ਸੱਚਾਈ ਹੋਊ, ਬਿਲਕੁਲ ਲੈ ਕੇ ਆਵਾਂਗੇ ਸਾਹਮਣੇ ਜੀ ਸਾਰਿਆਂ ਨੂੰ।
ਤੇ ਕਿਸੇ ਖਿਲਾਫ ਕੋਈ ਪਰਚਾ ਕੀਤਾ ਗਿਆ ਹਾਲੇ ਤੱਕ?
ਬਿਲਕੁਲ ਜੀ, ਦਰਜ ਕੀਤਾ। ਅਮਰ ਮਸੀਹ ਤੇ ਉਹਦੀ ਘਰ ਵਾਲੀ ਜਿਹੜੀ ਹੈਗੀ ਆ, ਜਿਹੜੀ ਲੇਡੀਜ਼ ਕੁੱਟ ਰਹੀ ਹੈ ਲੇਡੀਜ਼ ਨੂੰ, ਉਹਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਜੀ।
ਕਿ ਉਸ ਦਾ ਸਿਰ ਪਾੜ ਦਿੱਤਾ, ਬਾਹਾਂ ਤੋੜ ਦਿੱਤੀਆਂ ਤੇ ਪੱਥਰ ਮਾਰ-ਮਾਰ ਕੇ ਉਸ ਨੂੰ ਜ਼ਖਮੀ ਕਰ ਦਿੱਤਾ। ਇਹ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਜਿਹੜਾ ਪਤੀ ਸੀ ਔਰ ਇੱਕ ਪਤਨੀ ਜਿਹੜੀ ਲਗਾਤਾਰ ਕਹਿ ਰਹੀ ਸੀ ਕਿ ਮੇਰੀਆਂ ਨਿਗਾਹਾਂ ਸੀ ਆਪਣੇ ਪਤੀ ਤੇ, ਪਰ ਉਹ ਬਾਹਰ ਵਾਲੀ ਨਾਲ ਜਿਹੜਾ ਸੰਬੰਧ ਰੱਖਦਾ ਸੀ। ਤਾਂ ਉਸਨੇ ਆਪਣੇ ਪਤੀ ਨਾਲ ਰਲ ਕੇ ਪਹਿਲਾਂ ਪਤੀ ਨੂੰ ਗਾਲਾਂ ਕੱਢੀਆਂ, ਪਰ ਪਤੀ ਤੇ ਪਤਨੀ ਦੋਨਾਂ ਰਲ ਕੇ ਬਾਹਰ ਵਾਲੀ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਇਹ ਮਾਮਲਾ ਅੰਮ੍ਰਿਤਸਰ ਥਾਣਾ ਵਿੰਡ ਪਹੁੰਚਿਆ, ਜਿਸ ਤੋਂ ਬਾਅਦ ਉਹ ਲੜਕੀ ਹੈ ਜਿਹੜੀ ਉਹ ਹੁਣ ਇਨਸਾਫ ਦੀ ਗੁਹਾਰ ਲਗਾ ਰਹੀ ਹੈ। ਇਹ ਮਾਮਲਾ ਥਾਣੇ ਪਹੁੰਚੇ ਤਾਂ ਪੁਲਿਸ ਦਾ ਕਹਿਣਾ ਇਸ ਬਰੀਕੀ ਨਾਲ ਜਾਂਚ ਕਰਾਂਗੇ ਤੇ ਜਿਹੜਾ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ। ਪਰ ਵੱਡੇ ਸਵਾਲ ਇਹ ਖੜੇ ਹੋ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਉਹ ਔਰਤ ਨੇ ਔਰਤ ਨਾਲ ਕੁੱਟਮਾਰ ਕੀਤੀ ਹੈ ਤਾਂ ਇਨਸਾਨੀਅਤ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ, ਪਰ ਜਿਸ ਤਰੀਕੇ ਦੇ ਨਾਲ ਇਹ ਕੁੱਟਮਾਰ ਕੀਤੀ ਹੈ, ਜ਼ਖਮੀ ਕੀਤਾ ਹੈ ਤਾਂ